ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਅੱਜ ਆਪਾਂ ਆਲੂ ਬੈਂਗਣੀ ਦੀ ਸਬਜ਼ੀ ਬਣਾਉਣਾ ਦੱਸਾਂਗੇ ਜੀ।
ਆਉਂਦਾ ਨਹੀਂ ਇਹਨੂੰ।
ਹੁਣ ਆਪਾਂ ਕੜਾਹੀ ਰੱਖ ਲਈ ਜੀ ਚੁੱਲ੍ਹੇ 'ਤੇ, ਉਹਦੇ ਵਿੱਚ ਪਾਵਾਂਗੇ ਤੇਲ। ਤੇ ਇਸ ਤੋਂ ਬਾਅਦ ਤੇਲ ਆਪਾਂ ਸਰ੍ਹੋਂ ਦਾ ਪਾਵਾਂਗੇ ਜੀ, ਤੁਹਾਡੀ ਮਰਜ਼ੀ ਹੈ ਜੀ, ਘਿਓ ਵੀ ਰਿਫਾਇੰਡ ਵੀ ਲੈ ਸਕਦੇ ਆ, ਵੈਸੇ ਤੇਲ ਦੇ ਵਿੱਚ ਵਧੀਆ ਬਣਦੀ ਹੈ। ਸਵਾਦ ਅਨੁਸਾਰ ਆਪਾਂ ਜੀਰਾ ਪਾਵਾਂਗੇ ਜੀ, ਪਿਆਜ਼ ਪਾ ਲਾਂਗੇ ਤੇ ਹਲਕਾ ਹਲਕਾ ਇਹਨੂੰ ਭੁੰਨਦੇ ਜਾਵਾਂਗੇ ਪਿਆਜ਼ ਨੂੰ। ਜਦੋਂ ਥੋੜ੍ਹਾ ਜਿਹਾ ਇਹ ਭੁੱਜ ਗਿਆ ਵੀ ਕੱਚਾਪਣ ਜਿਹਾ ਖਤਮ ਹੋ ਗਿਆ, ਉਦੋਂ ਵਿੱਚ ਹੀ ਆਪਾਂ ਲਸਣ ਪਾ ਲਈ ਸੀ ਜੀ ਬਰੀਕ ਚੀਰ ਕੇ। ਤੇ ਹੁਣ ਵਿੱਚ ਹੀ ਆਪਾਂ ਇਹਦੇ ਟਮਾਟਰ ਤੇ ਹਰੀ ਮਿਰਚ ਪਾਵਾਂਗੇ ਜੀ। ਫਿਰ ਇਹਨੂੰ ਹਲਕਾ ਹਲਕਾ ਭੁੰਨ ਕੇ, ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਣਾ ਜੀ ਕਮੈਂਟ ਕਰਕੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਜੀ, ਜ਼ਰੂਰ ਸਪੋਰਟ ਕਰਨਾ ਜੀ। ਤੇ ਇਸ ਤਰ੍ਹਾਂ ਆਪਾਂ ਟਮਾਟਰ ਨੂੰ ਹਿਲਾਉਂਦੇ ਜਾਵਾਂਗੇ ਜੀ। ਇਸ ਤਰ੍ਹਾਂ ਇਹਨੂੰ ਭੁੰਨ ਕੇ 2-3 ਮਿੰਟ ਲਈ ਫਿਰ ਆਪਾਂ ਮਸਾਲੇ ਐਡ ਕਰਾਂਗੇ ਇਸ ਦੇ ਵਿੱਚ। ਮਸਾਲੇ ਵੀ ਆਪਾਂ ਆਪਦੇ ਹਿਸਾਬ ਨਾਲ ਪਾ ਸਕਦੇ ਹਾਂ, ਜਿਵੇਂ ਜਿਵੇਂ ਪਾਉਣੇ ਆ। ਹੁਣ ਆਪਾਂ ਨਮਕ ਪਾਵਾਂਗੇ ਜੀ ਇਹਦੇ ਵਿੱਚ ਪਹਿਲਾਂ ਥੋੜ੍ਹਾ ਜਿਹਾ ਸਵਾਦ ਅਨੁਸਾਰ। ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਮਿਰਚ ਥੋੜ੍ਹੀ ਜਿਹੀ, ਕੁਛ ਆਪਣੇ ਹਰੀਆਂ ਮਿਰਚਾਂ ਪਾਈਆਂ ਹੋਈਆਂ ਜੀ, ਹਲਦੀ ਪਾ ਦਿਆਂਗੇ। ਤੇ ਹਰੀਆਂ ਮਿਰਚਾਂ ਆਪਾਂ 2-3 ਪਾਈਆਂ ਸੀ ਜੀ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਮਸਾਲਾ ਪਾ ਸਕਦੇ ਹਾਂ ਜੀ, ਘਰੇ ਤਿਆਰ ਕੀਤੀ ਹੋਈ ਮੇਥੀ ਵੀ ਆਪਾਂ ਸੁਕਾ ਕੇ ਉਹ ਪਾ ਸਕਦੇ ਹਾਂ। ਉਹ ਆਪਾਂ ਜਿਵੇਂ ਵੀ ਆਪਾਂ ਨੂੰ ਜਿਹੜੀ ਚੀਜ਼ ਚੰਗੀ ਲੱਗਦੀ ਉਹ ਪਾ ਸਕਦੇ ਹਾਂ। ਜਿਵੇਂ ਅੰਬ ਦਾ ਚੂਰਨ ਬਣਾਇਆ ਹੁੰਦਾ ਆਪਣੇ ਘਰ ਮਸਾਲੇ 'ਚ, ਉਹ ਵੀ ਆਪਾਂ ਪਾ ਸਕਦੇ ਹਾਂ। ਵੈਸੇ ਮੇਥੀ ਬਹੁਤ ਵਧੀਆ ਰਹਿੰਦੀ ਹੈ ਸਰਦੀਆਂ ਦੇ ਵਿੱਚ, ਆਪਾਂ ਜੋ ਸੁਕਾਈ ਹੁੰਦੀ ਹੈ, ਘਰ ਦੀ ਮੇਥੀ ਹੁੰਦੀ ਹੈ, ਉਹਦਾ ਮਹਿਕ ਬਹੁਤ ਵਧੀਆ ਆਉਂਦਾ ਜੀ। ਜੇ ਆਪਾਂ ਸਬਜ਼ੀਆਂ ਦੇ ਵਿੱਚ ਪਾਈਏ, ਜਿਵੇਂ ਕੱਦੂ ਦੀ ਹੋਈ, ਤੋਰੀ ਦੀ ਸਬਜ਼ੀ, ਉਹਦੇ ਵਿੱਚ ਪਾ ਲਈਏ ਨਾ ਆਪਾਂ, ਤੇ ਉਹਦਾ ਮਹਿਕ ਬਹੁਤ ਸੋਹਣਾ ਆਉਂਦਾ ਹੈ, ਕਲਰ ਵੀ ਉਹਦਾ ਬਹੁਤ ਸੋਹਣਾ ਹੁੰਦਾ। ਤੇ ਇਸ ਤਰ੍ਹਾਂ ਆਪਾਂ ਹਲਕਾ ਜਿਹਾ ਪਾਣੀ ਪਾ ਕੇ ਫੇਰ ਹਿਲਾਵਾਂਗੇ ਜੀ, ਤਾਂ ਕਿ ਇਹਦੇ ਨਾਲ ਹਲਦੀ ਚੰਗੀ ਤਰ੍ਹਾਂ ਭੁੱਜ ਜੂਗੀ। ਤੇ ਆਪਾਂ ਬਾਅਦ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਜੀ ਤੇ ਇਹਦੇ ਵਿੱਚ ਆਲੂ ਰਿੱਝਣ ਲਈ ਰੱਖ ਦਿਆਂਗੇ। ਹਿਸਾਬ ਦੇ ਨਾਲ ਪਾਣੀ ਪਾਵਾਂਗੇ, ਜ਼ਿਆਦਾ ਵੀ ਨਹੀਂ ਪਾਉਣਾ, ਕਿਉਂਕਿ ਬੈਂਗਣੀ ਜ਼ਿਆਦਾ ਪਾਣੀ 'ਚ ਫਿਰ ਹੋਰ ਹੀ ਭੁੱਜ ਜਾਂਦੀ ਹੈ ਜੀ। ਇਸ ਤਰ੍ਹਾਂ ਆਪਾਂ ਪਹਿਲਾਂ ਆਲੂ ਪਾ ਕੇ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ 2-3 ਮਿੰਟਾਂ ਲਈ, ਤਾਂ ਕਿ ਆਲੂ ਅੱਧ ਕੱਚੇ ਜਿਹੇ ਹੋ ਗਏ ਜੀ, ਜਦੋਂ ਥੋੜ੍ਹੇ ਜਿਹੇ ਰਿੱਝ ਗਏ ਤੇ ਉਦੋਂ ਬਾਅਦ ਆਪਾਂ ਬੈਂਗਣੀ ਪਾਵਾਂਗੇ। ਇਹਨੂੰ ਆਪਾਂ ਹੁਣ ਹਿਲਾ ਕੇ ਜੀ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਥਾਲ ਨਾਲ ਹੁਣ ਢੱਕ ਦਿਆਂਗੇ ਜੀ 2-3 ਮਿੰਟਾਂ ਲਈ। ਤੇ ਉਦੋਂ ਬਾਅਦ 'ਚ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਇਸ ਤਰ੍ਹਾਂ ਜੀ। ਲਓ ਜੀ, ਹੁਣ ਆਪਣੇ ਆਲੂ ਲਗਭਗ ਬਣ ਚੁੱਕੇ ਆ ਜੀ।
ਰਿੱਝਣ ਦੇ ਨੇੜੇ ਹੀ ਆ, ਥੋੜ੍ਹੇ ਜਿਹੇ ਕੱਚੇ ਆ। ਤੇ ਇਸ ਤਰ੍ਹਾਂ ਹਿਲਾ ਕੇ ਆਪਾਂ ਇਹਦੇ ਵਿੱਚ ਬੈਂਗਣੀ ਪਾ ਦਾਂਗੇ ਜੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਕੜਛੀ ਨਾਲ ਹਿਲਾ ਕੇ, ਜਿਹੜਾ ਇਹਦੇ ਵਿੱਚ ਰਸਾ ਜਿਹਾ, ਤਾਂ ਕਿ ਇਹਦੇ ਉੱਪਰ ਲੱਗ ਜੇ ਜੀ ਸਾਰਾ। ਤੇ 2-4 ਮਿੰਟ ਬਸ ਸੇਕ ਲਵਾਵਾਂਗੇ ਜੀ, ਆਪਣੀ ਬੈਂਗਣੀ ਪੱਕ ਜੂਗੀ ਤੇ ਇਹ ਆਪਣੀ ਰਸਦਾਰ ਸਬਜ਼ੀ ਬਣ ਜੂਗੀ ਜੀ। ਸੁੱਕੀ ਸਬਜ਼ੀ ਵੀ ਬਣ ਜਾਂਦੀ ਹੈ ਜੀ ਇਹਦੀ, ਬਹੁਤ ਵਧੀਆ ਸੁੱਕੀ ਵੀ ਸਵਾਦ ਹੁੰਦੀ ਹੈ। ਵੈਸੇ ਆਪਾਂ ਅੱਜ ਰਸਦਾਰ ਸਬਜ਼ੀ ਬਣਾਈ ਹੈ ਜੀ। ਤੇ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਜਾਵਾਂਗੇ ਜੀ, 2-3 ਮਿੰਟ ਲਈ ਪਕਾਵਾਂਗੇ, ਤੋਂ ਢੱਕ ਕੇ ਰੱਖ ਦਿਆਂਗੇ ਜੀ। ਤੇ ਇਹ ਆਪਣੀ ਰਸੇ ਵਾਲੀ ਸਬਜ਼ੀ ਹੈ ਜੀ। 1-2 ਮਿੰਟ ਵੇਟ ਕਰਾਂਗੇ ਜੀ ਆਪਾਂ। ਲਓ ਜੀ, ਹੁਣ ਆਪਣੀ ਸਬਜ਼ੀ ਬਣਨ ਦੇ ਨੇੜੇ ਹੈ ਜੀ ਬਸ। ਤੇ ਰਸਾ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਰਹਿ ਗਿਆ ਜੀ, ਥੋੜ੍ਹਾ ਜਿਹਾ ਹੋਰ ਸੁਕਾ ਕੇ ਪਾਣੀ ਜੀ, ਫਿਰ ਆਪਾਂ ਇਹਨੂੰ ਲਗਭਗ ਤਿਆਰ ਹੀ ਹੈ ਜੀ। ਇਸ ਤਰ੍ਹਾਂ ਬਣ ਜੂਗੀ ਜੀ, ਬਹੁਤ ਵਧੀਆ ਬਣਦੀ ਹੈ ਇਹ ਰਸੇ ਵਾਲੀ ਖਾਣ 'ਚ। ਤੇ ਇਸ ਤਰ੍ਹਾਂ ਬਣਾ ਕੇ ਦੇਖਿਓ ਜੀ ਸਬਜ਼ੀ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਧੰਨਵਾਦ।